ਪੰਜਾਬ 'ਚ ਬਾਰਿਸ਼ ਆਫ਼ਤ ਬਣ ਕੇ ਆਈ ਹੈ, ਜਿਸ ਨੇ ਲੋਕਾਂ ਦੇ ਲਈ ਅਤੇ ਕਿਸਾਨਾਂ ਦੇ ਲਈ ਮੁਸ਼ਕਲਾਂ ਖੜੀਆਂ ਕਰ ਦਿੱਤੀਆਂ ਨੇ। ਜਿਸ ਦੇ ਚਲਦਿਆਂ ਦੱਸ ਦਈਏ ਕਿ ਟਾਂਡਾ ਦੇ ਪਿੰਡ ਚੋਲਾਗ, ਖੋਖਰ ਅਤੇ ਹੋਰ ਇਲਾਕਿਆਂ ਨੂੰ ਭਾਰੀ ਨੁਕਸਾਨ ਝੱਲਣਾ ਪਿਆ। ਦਰਅਸਲ ਬਾਰਿਸ਼ ਦੇ ਪਾਣੀ ਨਾਲ ਕਈ ਥਾਵਾਂ ਤੇ ਸੰਪਰਕ ਸੜਕਾਂ ਵੀ ਟੁੱਟ ਗਈਆਂ ਨੇ, ਜਿਸ ਕਾਰਨ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਉੱਥੇ ਹੀ ਪਾਣੀ ਨੇ ਕਿਸਾਨਾਂ ਦੀਆਂ ਆਸਾਂ ਤੇ ਵੀ ਪਾਣੀ ਫੇਰ ਦਿੱਤਾ ਹੈ ਅਤੇ ਕਈ ਏਕੜ ਫਸਲ ਪਾਣੀ 'ਚ ਡੁੱਬਦੀ ਹੋਈ ਨਜ਼ਰ ਆ ਰਹੀ ਹੈ। ਦੱਸ ਦਈਏ ਸੜਕਾਂ ਨਾਲ ਸੰਪਰਕ ਟੁੱਟ ਗਿਆ, ਜਿਸ ਨਾਲ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਕਾਫੀ ਮੁਸ਼ਕਲਾਂ ਵੀ ਦੇਖਣ ਨੂੰ ਮਿਲ ਰਹੀਆਂ ਨੇ। ਇਸ ਬਾਰਿਸ਼ ਨੇ ਸਿਰਫ ਸੜਕਾਂ ਹੀ ਨਹੀਂ, ਸਗੋਂ ਕਿਸਾਨਾਂ ਦੀਆਂ ਉਮੀਦਾਂ ਤੇ ਵੀ ਪਾਣੀ ਫੇਰ ਦਿੱਤਾ। ਦੱਸ ਦਈਏ ਹਜ਼ਾਰਾਂ ਏਕੜ ਖੇਤ ਪਾਣੀ 'ਚ ਡੁੱਬ ਗਏ ਨੇ, ਜਿੱਥੇ ਚਾਵਲ, ਮੱਕੀ, ਗੰਨਾ ਅਤੇ ਹੋਰ ਫਸਲਾਂ ਤਬਾਹ ਹੋ ਗਈਆਂ। ਕਈ ਖੇਤਾਂ ਦੇ ਵਿੱਚ ਪਾਣੀ ਹਜੇ ਵੀ ਖੜ੍ਹਾ ਹੈ, ਜਿਸ ਕਾਰਨ ਮਿੱਟੀ ਖਰਾਬ ਹੋਣ ਦੀ ਸੰਭਾਵਨਾ ਹੈ। ਇਸ ਦੌਰਾਨ ਕਿਸਾਨਾਂ ਦਾ ਕਹਿਣਾ ਕਿ ਸਰਕਾਰ ਨੂੰ ਤੁਰੰਤ ਇਲਾਕਿਆਂ ਦੀ ਸਰਵੇ ਕਰਕੇ ਮੁਆਵਜ਼ਾ ਦੇਣ ਦੀ ਲੋੜ ਹੈ, ਤਾਂ ਜੋ ਇਸ ਨੁਕਸਾਨ ਦੀ ਭਰਪਾਈ ਹੋ ਸਕੇ। ਪਿੰਡ ਵਾਸੀਆਂ ਅਤੇ ਆਮ ਲੋਕਾਂ ਨੇ ਦੱਸਿਆ ਕਿ ਇਸ ਤਰ੍ਹਾਂ ਦੀ ਤਬਾਹੀ ਪਹਿਲਾਂ ਕਦੇ ਨਹੀਂ ਦੇਖੀ ਗਈ। ਉਹਨਾਂ ਨੇ ਘਰਾਂ 'ਚ ਵੀ ਪਾਣੀ ਵੜ ਗਿਆ, ਜਿਸ ਕਾਰਨ ਰਾਤਾਂ ਨੂੰ ਜਾਗ ਜਾਗ ਕੇ ਰਾਤ ਲੰਘਾਉਣੀ ਪੈਂਦੀ ਹੈ। ਬੱਚਿਆਂ, ਵੱਡਿਆਂ ਤੇ ਬਜ਼ੁਰਗਾਂ ਨੂੰ ਬਿਮਾਰੀ ਦਾ ਖਤਰਾ ਲਗਾਤਾਰ ਬਣਿਆ ਹੋਇਆ। ਲੋਕਾਂ ਦੀ ਮੰਗ ਕਿ ਰਾਹਤ ਟੀਮਾਂ ਨੂੰ ਤੁਰੰਤ ਭੇਜਿਆ ਜਾਵੇ, ਫਸਲਾਂ ਦੀ ਜਾਂਚ ਹੋਵੇ ਅਤੇ ਮੁਆਵਜ਼ਾ ਜਲਦ ਦਿੱਤਾ ਜਾਵੇ, ਤਾਂ ਜੋ ਇਸ ਮੌਨਸੂਨ ਦੇ ਚਲਦਿਆਂ ਜੋ ਨੁਕਸਾਨ ਹੋਇਆ ਉਸ ਦੀ ਭਰਪਾਈ ਜਿਹੜੀ ਉਹ ਜਲਦ ਤੋਂ ਜਲਦ ਕੀਤੀ ਜਾਵੇ।
ਕਿਹੜਾ ਪਿੰਡ ਹੈਗਾ ਔਰ ਕਿੱਥੇ ਜਾਂਦੀ ਹੈ ਜਿਹੜਾ ਪਾਣੀ?
ਇਹ ਭਾਜੀ ਮੋਹਕਮਗੜ੍ਹ ਤੋਂ ਸਿੱਧਪੁਰ ਤੇ ਦਾਤੇ ਨੂੰ ਸੜਕ ਜਾਂਦੀ ਹੈ ਜੀ। ਉਸ ਤੋਂ ਬਾਅਦ ਇਹ ਸਿੱਧੀ ਹਾਈਵੇ ਤੇ ਨਿਕਲਦੀ ਹੈ ਸੜਕ ਇੱਥੋਂ ਦੀ। ਇਹ ਸੜਕ ਵੀ ਬਹੁਤ ਖਰਾਬ ਹੋ ਚੁੱਕੀ ਹੈ, ਸੜਕ ਇਹ ਪਾੜ ਪੈ ਚੁੱਕਿਆ, ਚਾਰ ਪੰਜ ਦਿਨ ਹੋ ਚੱਲੇ ਆ ਜੀ। ਉਸ ਤੋਂ ਬਾਅਦ ਅੱਜ ਫੇਰ ਪਾਣੀ ਆ ਗਿਆ ਕੱਲ ਅੱਜ ਸਵੇਰ ਦਾ, ਤੇ ਉਹਦੇ ਕਰਕੇ ਸੜਕ ਸਾਡੀ ਸਾਰੀ ਖਰਾਬ ਹੋ ਚੁੱਕੀ ਹੈ।
ਮੁੱਖ ਪਾਣੀ ਦਾ ਇਸ
ਪਿੰਡ ਜੀ ਜੋੜਾ, ਘੋੜਾ ਵਾਹਾ, ਮੋਹਕਮਗੜ੍ਹ, ਸੇਦੂਪੁਰ, ਗਾਂ ਖੋਖਰਾਂ, ਖਰਲਾ, ਡੇਰੀ ਵਾਲ ਬਸੀ, ਇਹ ਜਿੰਨੀ ਫਸਲ ਆ ਸਾਰੀ ਇਹ ਪਾਣੀ ਦੇ ਵਿੱਚ ਡੁੱਬੀ ਹੋਈ ਹੈ।
ਜੇਕਰ ਹਾਲਾਤ ਦੇਖੇ ਜਾਣ ਤਾਂ ਸੜਕਾਂ ਦੇ ਹਾਲਾਤ ਕਿੱਦਾਂ ਦੇ ਆ?
ਸੜਕਾਂ ਦੇ ਹਾਲਾਤ ਵੀ ਬਹੁਤ ਖਰਾਬ ਆ ਜੀ, ਸੜਕਾਂ ਦੇ ਹਾਲਾਤ ਇੱਧਰ ਦੀ
ਕੋਈ ਪਾਣੀ ਦੇ ਨਿਕਾਸ ਵਾਸਤੇ
ਕੋਈ ਹੈ ਨਹੀਂ, ਨਹੀਂ ਹੈ। ਪਾਣੀ ਦੇ ਨਿਕਾਸ ਵਾਸਤੇ ਨਾਲੀਆਂ ਦਾ ਕੋਈ ਪ੍ਰਬੰਧ ਹੈ ਨਹੀਂਗਾ। ਇਸ ਕਰਕੇ ਜੋ ਪਾਣੀ ਆ ਸਾਰਾ ਖੇਤਾਂ ਦੇ ਵਿੱਚ ਆ ਕੇ ਤਾਂ ਫਸਲਾਂ ਖਰਾਬ ਕਰਦਾ ਪਿਆ। ਤੁਹਾਡੇ ਸਾਹਮਣੇ ਆ ਦੇਖੋ ਕੀ ਬਣਿਆ ਪਿਆ, ਸੜਕ ਵੀ ਸਾਡੀ ਸਾਰੀ ਟੁੱਟ ਗਈ ਆ, ਫਸਲਾਂ ਬਹੁਤ ਜ਼ਿਆਦੀਆਂ ਤਬਾਹ ਹੋ ਰਹੀਆਂ ਆ। ਜੋ ਕਿਸਾਨ ਆ ਉਹਨਾਂ ਦਾ ਵੀ ਫਾਹਾ ਲੈ ਕੇ ਮਰਨਾ ਹੀ ਆ ਜੀ ਉਹਨੇ ਤਾਂ।
ਇਹ ਜੀ ਪਹਿਲਾਂ ਜੋ ਅੱਜ ਤੋਂ ਚਾਰ ਦਿਨ ਹੋ ਗਏ, ਪੰਜ ਦਿਨ ਪਾਣੀ ਵਗਣ ਡਿਆ, ਬੂਟੇ ਪੁੱਟੇ ਗਏ ਜਿੱਥੇ ਰੇਤਲਾ ਇਲਾਕਾ, ਉਹ ਜ਼ਮੀਨ ਜਿਹੜੀ ਹੈ ਉਹ ਪਾਣੀ ਆ ਮਿੱਟੀ ਧੱਕ ਕੇ ਲੈ ਗਈ ਅਗਾਂਹ ਦੂਜੇ ਖਾਤਿਆਂ ਦੇ ਵਿੱਚ। ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਜੀ। ਇਹ ਜ਼ਿਮੀਂਦਾਰ ਨੂੰ ਮਾਰ ਦੋਹਰੀ ਪੈ ਰਹੀ ਹੈ। ਇੱਥੇ ਕੋਈ ਇਹ ਮੁਆਵਜ਼ਾ ਮਿਲਣਾ ਚਾਹੀਦਾ, ਸਰਕਾਰ ਨੂੰ ਦੇਣਾ ਚਾਹੀਦਾ ਜੀ।
ਜ਼ਿਆਦਾਤਰ ਇਸ ਇਲਾਕੇ 'ਚ ਜਿਹੜੀ ਕਿਹੜੀ ਫਸਲ ਹੋਈ ਹੈ?
ਜ਼ਿਆਦਾਤਰ ਇੱਥੇ ਮੱਕੀ ਆ, ਝੋਨਾ, ਕਣਕ ਤੇ ਕਮਾਦ ਨੂੰ ਤੇ ਕੋਈ ਨੁਕਸਾਨ ਨਹੀਂ ਪਹੁੰਚਦਾ, ਬਾਕੀ ਫਸਲ ਨੁਕਸਾਨ ਨੁਕਸਾਨ ਹੈ ਜੀ। ਇਹ ਕਿਸਾਨ ਨੂੰ ਇੱਕ ਵਾਰੀ ਫਸਲ ਬੀਜੀ ਆ, ਦੂਜੀ ਵਾਰੀ ਫੇਰ ਬਿਜਾਈ, ਫੇਰ ਦੋਹਰਾ ਖਰਚਾ ਪੈ ਰਿਹਾ ਜੀ, ਮਾਰ ਪੈ ਰਹੀ ਹੈ ਕ- ਕਿਸਾਨ ਨੂੰ ਬਹੁਤ ਜ਼ਿਆਦਾ।
ਔਰ ਕੀ ਮੰਗ ਕਰਦੇ ਹੋ ਇਸ ਪ੍ਰਤੀ, ਮੈਸੇਜ ਕੀ ਕਹਿਣਾ ਚਾਹੁੰਦੇ?
ਅਸੀਂ ਤਾਂ ਕਹਿੰਦੇ ਵੀ ਜ਼ਿਮੀਂਦਾਰ ਨੂੰ ਮੁਆਵਜ਼ਾ ਮਿਲਣਾ ਚਾਹੀਦਾ, ਵੇਖ ਕੇ ਅੰਦਾਜ਼ਾ ਲਾ ਕੇ, ਇਹ ਵੱਧ ਤੋਂ ਵੱਧ ਅੰਦਾਜ਼ਾ ਲਾ ਕੇ ਇਹਨੂੰ ਮੁਆਵਜ਼ਾ ਮਿਲਣਾ ਚਾਹੀਦਾ ਜੀ। ਅੱਗੇ ਨਹੀਂ ਵੇਖਿਆ ਤੁਸੀਂ? ਮੈਂ ਨਹੀਂ ਕਦੀ ਆਇਆ। ਬਹੁਤ ਮਸ਼ਹੂਰ ਗੁਰਦੁਆਰਾ ਬਹੁਤ।
ਮੈਂ ਕੁਲਦੀਪ ਸਿੰਘ, ਪਿੰਡ ਲੇਹਰੀਵਾਲਾ ਦਾ ਵਾਸੀ ਹਾਂ ਔਰ ਬਾਰਿਸ਼ ਦੇ ਨਾਲ ਪਾਣੀ ਦੇ ਹਾਲਾਤ ਇੰਨੇ ਖਰਾਬ ਹੋਏ ਕਿ ਫਸਲ ਮੱਕੀ ਔਰ ਝੋਨਾ ਪਾਣੀ ਦੇ ਵਿੱਚ ਡੁੱਬਿਆ ਪਿਆ, ਦਿਸਦਾ ਨਹੀਂ ਹੈ। ਤੇ ਇਸ ਕਰਕੇ ਗੌਰਮੈਂਟ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ, ਪਾਣੀ ਦੇ ਨਿਕਾਸ ਬਾਰੇ, ਪਾਣੀ ਕਿੱਦਾਂ ਇੱਥੋਂ ਕੱਢਿਆ ਜਾਵੇ। ਪਾਣੀ ਦੇ ਨਿਕਾਸ ਵਾਸਤੇ ਕੋਈ
ਇਹ ਕਿਹੜਾ ਇਲਾਕਾ ਹੈਗਾ ਔਰ ਕਿੰਨਾ ਕੁ ਪਾਣੀ ਜਿਹੜਾ ਇਸ ਇਲਾਕੇ ਵਿੱਚ ਪਿਆ?
ਝੁਲਾਂਗ ਏਰੀ ਇਹ ਝੁਲਾਂਗ ਏਰੀਆ ਹੈ ਜੀ, ਡਿਸਟ੍ਰਿਕਟ ਹੁਸ਼ਿਆਰਪੁਰ ਝੁਲਾਂਗ ਏਰੀਆ ਹੈ।
ਜੇਕਰ ਫਸਲ ਦੀ ਗੱਲ ਕੀਤੀ ਜਾਵੇ ਤੇ ਫਸਲ ਦੇ ਕੀ ਹਾਲਾਤ ਆ, ਕਿਉਂਕਿ ਪੁੱਤਾਂ ਵਾਂਗੂ ਕਿਸਾਨ ਜਿਹੜੇ ਫਸਲ
ਫਸਲ ਹੁਣ ਹੈ ਹੀ ਨਹੀਂ ਕੁਛ ਵੀ, ਛੱਡਿਆ ਕੁਛ ਨਹੀਂ ਜੀ। ਝੋਨਾ ਤਾਂ ਲੱਗ ਨਹੀਂ ਰਿਹਾ। ਜਿਹੜੀ ਮੱਕੀ ਆ, ਮੱਕੀ ਬੀਜੀ ਸੀ, ਉਹ ਮੱਕੀ ਦੱਬੀ ਗਈ ਵਿੱਚੇ ਹੀ।
ਜੀ।
ਪਾਣੀ ਭਾਜੀ ਤੁਸੀਂ ਆਪ ਹੀ ਦੇਖ ਸਕਦੇ, ਦੇਖੋ ਹਾਲਾਤ ਤਾਂ ਬਹੁਤ ਮਾੜੇ, ਪਿੰਡ ਇਹ ਮੋਹਨਗੜ੍ਹ ਆ। ਫਸਲ ਸਾਡੀ ਬਹੁਤ ਤਬਾਹ ਹੋ ਗਈ, ਦੇਖੋ ਝੋਨਾ ਸਾਰਾ ਹੀ ਰੁੜ ਗਿਆ, ਸੜਕਾਂ ਵੀ ਟੁੱਟ ਗਈਆਂ, ਬਹੁਤ ਮਾੜਾ ਹਾਲ ਆ ਭਾਜੀ ਪਾਣੀ ਦਾ। ਨਹੀਂ ਕਿੱਥੋਂ ਰਿਹਾ ਇੰਨਾ, ਸਾਨੂੰ ਤਾਂ ਆਪ ਨਹੀਂ ਸਮਝ ਲੱਗਦੀ, ਇੰਨਾ ਮੀਂਹ ਪਿਆ ਜਿੰਨਾ ਪਾਣੀ ਆ ਗਿਆ।